ਜੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆਪਣੇ YouTube ਤੇ Instagram channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਬਹੁਤ ਚੰਗੀ ਨੀਲੀ ਰਾਵੀ ਝੋਟੀ, ਜਿਹੜੀ ਤੀਜੇ ਸੂਏ ਲਈ ਗੱਭਣ ਆ, ਦੰਦੋਂ ਸਿੱਗੀ ਆ ਤੇ 9 ਤਰੀਕ ਨੂੰ ਦੋਸਤੋ ਜਿਹੜਾ ਚੌਥਾ ਮਹੀਨਾ ਲੱਗ ਗਿਆ, ਤਿੰਨਾਂ ਦੀ ਪੂਰੀ ਹੋ ਗਈ ਆ। ਦੇਖ ਸਕਦੇ ਹੋ ਤੁਸੀਂ, ਆਪ ਇਹ ਡਾਇਮੰਡ ਝੋਟੇ ਦੀ ਧੀ ਆ ਤੇ ਅੱਗੇ ਹਜੇ ਹੋਰ ਵੀ ਬਹੁਤ ਸੋਹਣੀ ਤਿਆਰ ਹੋਊਗੀ। ਫੋਰ ਸੇਲ ਆ ਦੋਸਤੋ, ਜੇ ਕੋਈ ਵੀਰ ਖਰੀਦਣ ਦਾ ਚਾਹਵਾਨ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਦਿੱਤੇ ਗਏ ਨੰਬਰ ਤੇ। ਏਰੀਆ ਨੋਟ ਕਰ ਲਓ ਦੋਸਤੋ, ਆਪਣਾ ਪਿੰਡ ਮੂੰਹ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਮਹਿਲ ਕਲਾਂ ਗਾ। ਲਓ ਵੀ ਦੋਸਤੋ, ਚਾਰੇ ਪੈਰ ਆ, ਬਰੀਡ ਪੱਖ ਤੋਂ ਬਹੁਤ ਚੰਗੀ ਝੋਟੀ ਆ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਪਿਓਰ ਨੀਲੀ ਦੀ ਹੈਗੀ ਆ, ਕਿਉਂਕਿ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਵੀ ਕਰਦੀ ਆ ਤੇ ਗੁਲਾਬੀਪਨ ਵੀ ਬਹੁਤ ਆ। ਬੂਥ ਬਾਥ ਬਹੁਤ ਸੋਹਣੀ ਆ, ਦੇਖ ਸਕਦੇ ਹੋ ਤੁਸੀਂ, ਚਾਰੇ ਪੈਰ ਕਵਰ ਕਰਦੀ ਆ, ਮਾਰਕਿੰਗ ਬਹੁਤ ਸੋਹਣੀ ਆ। ਤੇ ਜੋ ਵੀ ਵੀਰ ਆ ਖਰੀਦਣ ਦਾ ਚਾਹਵਾਨ ਆ, ਦਿੱਤੇ ਗਏ ਨੰਬਰ ਤੇ ਆਪਣੇ ਨਾਲ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਦੇਖ ਸਕਦੇ ਹੋ ਦੋਸਤੋ, 3 ਮਹੀਨਿਆਂ ਦੀ ਪੂਰੀ ਹੋ ਗਈ, 9 ਤਰੀਕ ਤੋਂ ਚੌਥਾ ਮਹੀਨਾ ਜਿਹੜਾ ਇਹਨੂੰ ਲੱਗ ਗਿਆ ਹੈਗਾ। ਥਣਾਂ ਥੁਣਾਂ ਦੀ ਬਹੁਤ ਸਾਫ਼ ਆ। ਇਸ ਵਕਤ ਜਿਹੜਾ ਹੈਗਾ 5 ਕਿਲੋ ਦੁੱਧ ਦੋਨਾਂ ਟਾਈਮਾਂ ਦਾ ਹੈਗਾ ਗਾ। ਸੁਭਾਅ ਦੀ ਬਹੁਤ ਠੰਡੀ ਆ ਤੇ ਸੀਲ ਬਹੁਤ, ਕੱਦ ਕਾਠ ਵੀ ਚੰਗਾ, ਚੰਗੀ ਤਿਆਰ ਹੋਊਗੀ, ਦੇਖ ਸਕਦੇ ਹੋ ਤੁਸੀਂ।